ਮੈਂ ਤੁਹਾਡਾ ਇਹ ਕਿਵੇਂ ਡਿੱਗਿਆ ਜੀ ਵ੍ਰਿਕਸ਼?
ਰਾਮ ਫਲ। ਇਹ ਵੈਸੇ ਤਾਂ ਖਾਧਾ ਹੋਇਆ ਜੀ ਸਾਰਾ ਹੀ।
ਅੱਛਾ ਜੀ।
ਕਾਫੀ ਪੁਰਾਣਾ ਹੈ ਤੇ ਅਚਾਨਕ ਹੀ ਡਿੱਗਿਆ।
ਬੱਚੇ ਤੇ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ, ਪ੍ਰਮਾਤਮਾ ਦੀ ਕਿਰਪਾ ਹੈ। ਬੱਚੇ ਕੋਈ ਨਾ ਕੋਈ ਬੰਦਾ ਜਾ ਰਿਹਾ ਸੀ।
ਕੋਈ ਜਲਦੀ-
ਸ਼ਨੀਵਾਰ ਕਰਕੇ ਅੱਜ ਭੀੜ ਹੀ ਨਹੀਂ ਸੀ, ਇਸ ਕਰਕੇ ਸਭ ਬੱਚੇ ਤੋਂ।
ਛੁੱਟੀ ਹੈ ਬੈਂਕ ਦੇ ਵਿੱਚ ਤਾਂ
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਹੁਣ ਤੁਸੀਂ ਇਹ ਪ੍ਰਸ਼ਾਸਨ ਨੂੰ ਲੈ ਕੇ ਜਾਂ ਕਿਸੇ ਨੂੰ?
ਬਸ ਕਹਿਣਾ ਕਿ ਰਾਹ ਸਾਫ਼ ਹੋ ਜਾਏ ਜੀ, ਜਿਹੜੀ ਬਿਜਲੀ ਬੰਦ ਹੈ ਉਹ ਸ਼ੁਰੂ ਕਰਵਾ ਦੇਣ।
ਚਲ- ਲਾਈਟ ਵੀ ਚਲੀ ਗਈ ਹੈ।
ਬਾਕੀ ਸਭ ਕੁਝ ਬਚਤ ਹੋ ਗਿਆ। ਹਾਂ, ਲਾਈਟ ਵੀ ਚਲੀ ਗਈ।
ਦੇਖ ਰਹੇ ਤੁਸੀਂ ਲਾਈਵ ਤਸਵੀਰਾਂ RB Live Media ਤੇ, ਜਿਹੜਾ ਕੀ ਹੈ ਸਟੇਟ ਬੈਂਕ ਆਫ ਪਟਿਆਲਾ ਦੇ ਬਾਹਰ, ਜਿਹੜਾ ਕਿ ਹੋਟਲਾ ਬਾਜ਼ਾਰ ਦੇ ਵਿੱਚ ਬੈਂਕ ਹੈ, ਕੈਨਰਾ ਬੈਂਕ ਦੇ ਬਿਲਕੁਲ ਨਜ਼ਦੀਕ, ਜਿੱਥੇ ਕੀ ਹੈ ਵ੍ਰਿਕਸ਼ ਜਿਹੜਾ ਹੈ ਕਾਫੀ ਟਾਈਮ ਦਾ ਜਿਹੜਾ ਸੀ ਕਹਿੰਦੇ ਥੱਲੋਂ ਖਾਧਾ ਪਿਆ ਸੀ, ਉਹ ਗਿਰ ਗਿਆ ਹੈ ਤੇ ਬੱਚਤ ਹੈ। ਰਾਹਗੀਰ ਜਿਹੜੀ ਹੈ ਰੋਂਗ ਸਾਈਡ ਤੋਂ ਆਦਾ ਰਸਤਾ ਲੈ ਕੇ ਜਾ ਰਹੇ ਹੈ। ਦੇਖ ਰਹੇ ਹੋ ਤੁਸੀਂ, ਬਿਜਲੀ ਦੀਆਂ ਜਿਹੜੀਆਂ ਤਾਰਾਂ ਵੀ ਹੈ ਕਾਫੀ ਟੁੱਟ ਗਈਆਂ ਨੇ, ਬਿਜਲੀ ਵੀ ਜਿਹੜੀ ਹੈ ਪੂਰੀ ਤਰ੍ਹਾਂ ਗੁੱਲ ਹੋ ਚੁੱਕੀ ਹੈ। ਇੱਥੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਾਜ਼ਿਲਕਾ ਤੋਂ RB Live Media ਤੇ ਲੱਕੀ ਫੁਟੇਲਾ ਦੀ ਰਿਪੋਰਟ। ਬੱਚੇ ਤੇ।